ਤੇ ਲਓ ਜੀ, ਅੱਜ ਆਪਾਂ ਜਾਨਵਰਾਂ ਨੂੰ ਦੁੱਧ ਦੇਣ ਲੱਗੇ ਸੀਗੇ। ਜਾਨਵਰਾਂ ਨੂੰ ਲੱਗੇ ਦੁੱਧ ਦੇਣ ਆਪਾਂ ਅੱਜ, ਤਾਂ ਤੁਹਾਨੂੰ ਕਰਦੇ ਹਾਂ ਸ਼ੇਅਰ ਕੀ ਕੀ ਪਾਉਣਾ, ਕੀ ਕੀ ਨਹੀਂ ਪਾਉਣਾ, ਠੀਕ ਆ। ਆਹੀ ਦੇਖ ਲੈਂਦੇ, ਗਰਮ ਕੀਤਾ ਸੀ ਘਰਦਿਆਂ ਨੇ, ਬਸ ਕੋਸਾ ਜਿਹਾ ਹੈਗਾ, ਸਹੀ ਆ। ਥੋੜ੍ਹਾ ਜਿਹਾ ਚਾਹੀਦਾ ਆਪਾਂ ਨੂੰ, ਕੱਢ ਲੈਂਦੇ ਹਾਂ, ਠੀਕ ਆ। ਗਲਾਸੀ ਆਹੀ ਚੱਕ ਲਾ। ਬਸ ਬਹੁਤ ਆ। ਲਓ ਜੀ, ਹਲਦੀ ਨਾ ਮਾਤਰ ਹਲਦੀ ਪਾ ਕੇ ਜਾਨਵਰਾਂ ਨੂੰ ਦੇਵਾਂਗੇ। ਕੋਈ ਮਾੜੀ ਨਹੀਂ ਹਲਦੀ। ਜੇ ਆਪਣਾ ਜਾਨਵਰ ਖਰਾਬ ਆ ਜਾਂ ਕੁਛ ਆ, ਸਾਰਾ ਕੁਛ ਸੈੱਟ ਕਰ ਦੇਣਾ, ਠੀਕ ਆ। ਹਲਦੀ ਨੇ ਸਾਰਾ ਸੈੱਟ ਕਰ ਦੇਣਾ ਜੋ ਵੀ ਹੈ। ਇਹਦੇ 'ਚ ਪਾਵਾਂਗੇ ਆਪਾਂ ਮਾੜੀ ਮੋਟੀ ਲੀ ਫਿਫਟੀ ਟੂ। ਇਹਦੇ 'ਚ ਲੀ ਫਿਫਟੀ ਟੂ ਪਾਉਂਦੇ ਆ ਥੋੜ੍ਹੀ ਜਿਹੀ, ਉਹਨੂੰ ਵੇਟ ਬੂਟ ਜਿਹੜਾ ਜਾਨਵਰ ਦਾ ਉਹ ਸੈੱਟ ਹੋ ਜਾਊ। ਇੱਕ ਵਾਰੀ ਸਾਰੇ ਜੋੜਿਆਂ ਜੋੜਿਆਂ ਨੂੰ ਵੀ ਆਪਾਂ ਦੇ ਦੇਣੀ ਇਹ। ਇੱਥੋਂ ਬੋਰਡ ਕਿੱਥੇ, ਰੁਕ ਜਾਓ, ਬੋਰਡ ਲੈ ਆਵਾਂ ਮੈਂ ਥੱਲੇ board. Bulb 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 bulb. ਲਓ ਜੀ, ਬਲਬ ਚੱਕ ਲਿਆ। ਹਾਂਜੀ, ਤਿੰਨ ਬੰਦੇ ਜੁੜ ਗਏ ਜੀ।
ਹਾਂਜੀ, ਲਓ ਜੀ, ਜਾਨਵਰਾਂ ਨੂੰ ਦੁੱਧ ਦੇਵਾਂਗੇ ਅੱਜ ਹਲਦੀ ਵਾਲਾ। ਕਰੋ ਸੈਟਅਪ ਚੈੱਕ ਆਪਣਾ। ਹਾਂਜੀ, ਤੇ ਇਦਾਂ ਲੀ ਬਾਵਨ ਪਾ ਲਈਏ ਥੋੜ੍ਹੀ ਜਿਹੀ ਆਪਾਂ ਵਿੱਚ। ਰੁਕ ਜਾਓ। ਲੀ ਬਾਵਨ ਪਾ ਲੈਣੀ, ਲਾ ਲਈ ਥੋੜ੍ਹੀ ਜਿਹੀ ਲੀ ਬਾਵਨ ਪਾ ਲਈ। ਘੱਟ ਤੋਂ ਘੱਟ ਪੰਜ ਕੁ ਐਮ ਐਲ ਪਾ ਲਈ ਆਪਾਂ ਲੀ ਬਾਵਨ, ਸਿਰੰਜ ਚੱਕ ਲਈ। ਲਓ ਜੀ, ਲੀ ਬਾਵਨ, ਹਲਦੀ ਪਲੱਸ ਦੁੱਧ, ਤਿੰਨੇ ਚੀਜ਼ਾਂ ਰਲਾ ਲਈਆਂ ਆਪਾਂ। ਹੁਣ ਦਿੰਨੇ ਆ ਇੱਕ ਇੱਕ ਕਰਕੇ। ਬੱਚੇ ਤਾਂ ਬੈਠੇ ਆ ਅੰਦਰ। ਲਓ ਜੀ, ਲੀ ਬਾਵਨ ਦੁੱਧ ਦੇਈਏ ਇਹਨਾਂ ਨੂੰ ਆਪਾਂ। ਇੱਕ ਇੱਧਰ ਬੈਠਾ, ਦਸ ਦਸ ਵੀਹ ਵੀਹ ਐਮ ਐਲ ਦੇ ਦੇਣਾ ਆਪਾਂ ਸਾਰਿਆਂ ਨੂੰ। ਵੀਹ ਐਮ ਐਲ ਇਕੱਠੇ ਪਾ ਲੈਂਦੇ ਆ, ਦਸ ਦਸ ਐਮ ਐਲ ਦੇ ਦੇਣਾ।
ਲਓ ਜੀ, ਚੱਲ ਚੱਲ ਆ ਜਾ। ਆਹ ਪੱਠਾ ਨਵਾਂ ਆਪਣਾ, ਗਿਟਕਾਂ ਜਿਹੀਆਂ ਆ, ਘੱਟ ਤੋਂ ਘੱਟ ਗਿੱਠ ਤੋਂ ਵੀ ਛੋਟੇ ਆ ਨਵੇਂ ਪੱਠੇ ਜਿਹੜੇ ਐਤਕੀ ਨਿਕਲੇ। ਲਓ, ਗਿੱਠ ਤੋਂ ਵੀ ਛੋਟੇ ਆ, ਦੇਖੋ। ਮੈਂ ਇਹਨੂੰ ਵੀ ਦਸ ਐਮ ਐਲ ਦੇ ਦੇਣਾ। ਬਾਈ, ਜਿਨ੍ਹਾਂ ਦੀਆਂ ਅੱਖਾਂ ਆਉਂਦੀਆਂ ਨਾ ਜਾਨਵਰਾਂ ਦੀਆਂ, ਮੈਂ ਡਰੋਪ ਦੱਸਦਾ ਇੱਕ, ਕਿਸੇ ਵੀ ਚੀਜ਼ ਨੇ ਕੰਮ ਨਹੀਂ ਕੀਤਾ, ਉਹ ਡਰੋਪ ਨੇ ਸਾਰਿਆਂ ਨਾਲੋਂ ਵਧੀਆ ਕੰਮ ਕੀਤਾ। ਸਾਰਿਆਂ ਜਾਨਵਰਾਂ ਦੀਆਂ ਅੱਖਾਂ ਸੈੱਟ ਹੋ ਗਈਆਂ ਦੁਬਾਰਾ। ਆਹ ਨੀਲੇ ਨੇ ਵੇਟ ਘਟਾਇਆ। ਦੋ ਰਹਿ ਗਏ, ਦੋਨਾਂ ਨੂੰ ਦੇ ਦਈਏ। ਵੱਡਾ ਨੀਲਾ ਆਪਣਾ, ਆਹ ਆਪਣਾ ਵੱਡਾ ਪੱਲੇ ਵਾਲਾ ਬੱਚਾ, ਇਹ ਸਿਆਲਾਂ 'ਚ ਨਿਕਲਿਆ ਸੀ। ਤੇ ਲਓ, ਇਹਨਾਂ ਨੂੰ ਹੋ ਗਿਆ। ਬੈਠੇ ਆ ਰਾਜੇ ਬਣ, ਰਾਜੇ ਬਣ ਕੇ ਬੈਠੇ, ਰਾਜੇ ਬਣ ਕੇ। ਲਓ, ਆਹ ਹੀ ਆ। ਇੱਕ ਆ ਉਡਾਉਣ ਨੂੰ ਆਹੀ ਆ ਬਸ, ਹੋਰ ਬੱਚੇ ਪਾਲਦੇ ਆ। ਪੱਚੀ ਨੂੰ ਦੇਖਾਂਗੇ, ਜੇ ਘਰ ਵਾਲੀ ਹੋਊਗੀ ਤਾਂ ਠੀਕ ਆ, ਨਹੀਂ ਤਾਂ ਛੱਬੀ, ਦੋ ਹਜ਼ਾਰ ਛੱਬੀ ਵਾਲੀਆਂ ਛੱਡਾਂਗੇ ਬਈ। ਛੱਬੀ ਦੀਆਂ ਤਿਆਰੀਆਂ ਕਰਨੀਆਂ ਅਸੀਂ ਤਾਂ ਹੁਣ, ਪੱਚੀ ਪੁੱਚੀ ਚ ਇੱਦਾਂ ਦੀ ਛੱਡ ਹੋਣੇ।
ਮਾੜੇ ਮੋਟੇ ਉਡਾ ਲਿਆ ਕਰਾਂਗੇ ਜਿਹੜੇ ਉਡਾਉਣੇ ਆ, ਘਰਦਿਆਂ ਨਾਲ ਕੰਮ ਕਰ ਲਿਆ ਕਰਾਂਗੇ। ਹੋ ਗਏ ਆ ਇੱਧਰ ਤਾਂ, ਹੋ ਗਏ ਆ, ਹੁਣ ਉਧਰ ਓਕੇ ਕਰ ਦਈਏ। ਲਾਈਟ ਲਾਈਏ ਇੱਥੇ, ਲਾਈਟ ਅੰਦਰ ਕਰ ਦੇਣੀ ਆਪਾਂ, ਕੋਈ ਨਾ। ਜਿੰਦੇ ਲਿਆਈ ਮੰਮੀ ਥੱਲੇ। ਨਹੀਂ, ਮੈਂ ਲੈ ਗਿਆ ਸੀ ਥੱਲੇ। ਲਓ ਜੀ, ਇੱਥੇ ਆਪਣੇ ਵੱਡੇ ਜਾਨਵਰ ਸਾਰੇ। ਲਓ ਵੀ, ਜਿਹੜਾ ਬਚ ਗਿਆ ਉਹ ਦੁੱਧ ਆਪਾਂ ਇੱਧਰ। ਓਏ ਆਇਆ ਆਇਆ, ਪਤਾ ਨਹੀਂ ਕਹਿੰਦਾ ਕੁਛ, ਆਇਆ। ਲਓ ਜੀ, ਆਹ ਕਬੂਤਰ ਬਹੁਤ ਤੰਗ ਕਰਦਾ, ਇਹਨੇ ਪੀਣਾ ਹੀ। ਹਾਂਜੀ, ਤੇ ਲਓ ਜੀ, ਸਾਰਿਆਂ ਨੂੰ ਦੇਤਾ ਆਪਾਂ। ਆ ਵੀ ਕਬੂਤਰ ਸਰ ਹੋ ਗਿਆ, ਕਬੂਤਰੀ ਸਰ ਹੋ ਗਏ।
ਤੇ ਲਓ ਜੀ, ਦੇਤਾ ਦੁੱਧ। ਤੇ ਇੱਧਰ ਰਹਿ ਗਏ ਦੋ ਜਾਨਵਰ, ਤਿੰਨ। ਲਓ ਜੀ, ਸਿਰਿੰਜ ਨੂੰ ਨਿਸ਼ਾਨੀ ਲਾਉਣੀ ਪੈਣੀ ਆ। ਲਓ ਜੀ, ਮਾਰਿਆ ਦਮ ਕਰਦਾ ਵੀਹ ਐਮ ਐਲ ਚ। ਛੱਡੀ ਅੰਡੇ ਪੁੱਤ। ਲੈ, ਇੰਨੇ ਕੁ ਗਰਮ ਆ ਨਾ ਕਬੂਤਰੀ ਕਿਤੇ। ਇਹਨੂੰ ਤਾਂ ਮੈਂ ਪਹਿਲਾਂ ਮੈਂ ਫੜ ਕੇ ਚੰਗੇ ਤਰੀਕੇ ਨਾਲ। ਇੱਕ ਰਹਿ ਗਿਆ, ਉਹਨੂੰ ਦੇਣਾ ਆਪਾਂ ਪੰਦਰਾਂ ਐਮ ਐਲ ਮਾੜੀ ਕੰਡੀਸ਼ਨ ਵਾਲੇ ਨੂੰ। ਲਓ ਜੀ, ਮਰਿਆ ਹੀ ਫਿਰਦਾ ਬੱਚਾ ਬਸ।
ਅੱਖਾਂ ਸੀਗੀਆਂ ਇਹਦੀਆਂ ਆਈਆਂ, ਅੱਖਾਂ ਲੋਟ ਕਰ ਲਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਉਹ ਕਰ ਲੈਣੀਆਂ ਅੱਖਾਂ ਲੋਟ, ਕੋਈ ਟੈਨਸ਼ਨ ਨਹੀਂ। ਲਓ ਜੀ, ਹੁਣ ਤਾਂ ਮਾੜਾ ਮੋਟਾ ਲੱਗ ਪਿਆ ਤੁਰਨ। ਹੋਰ ਦੱਸੋ, ਕਿੰਨਾ ਦਾ ਉਡਾਈਆਂ ਸ਼ੁਰੂ ਹੋ ਗਈਆਂ, ਕਿਹਨਾਂ ਦੀਆਂ, ਕਿਹਨਾਂ ਦੇ ਜਾਨਵਰਾਂ ਦੀਆਂ ਉਡਾਈਆਂ ਸ਼ੁਰੂ ਹੋ ਗਈਆਂ, ਕਿਹਨਾਂ ਦੀਆਂ ਨਹੀਂ ਹੋਈਆਂ? ਸਾਰੇ ਜਣੇ ਇੱਦਾਂ ਦੱਸਦੇ ਰਿਹਾ ਕਰੋ। ਚੱਲ ਜਿੰਦੇ ਲਾ ਕੇ ਜਾਂਦੇ ਆਪਾਂ ਮੁੜ ਕੇ ਜਾਨੂੰ ਦੁੱਧ ਫੜਾਇਆ ਜੀ ਥੱਲੇ ਵੀ ਘਰਦਿਆਂ ਨੂੰ, ਪੀ ਲੈਣਗੇ। ਤੇ ਚਲੋ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟਾਟਾ।